ਇਸ ਸਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਐਸਐਸਪੀ ਹਰਵਿੰਦਰ ਸਿੰਘ ਬਿਰਕ ਨੇ ਦੱਸਿਆ ਕਿ ਨਸ਼ਾ ਤਸਕਰ ਮਹਿਲਾ ਦੇਸ਼ੋਪਤਨੀ ਕੁਲਦੀਪ ਕੁਮਾਰ ਵਾਸੀ ਗੰਨਾਪਿੰਡ ਖਿਲਾਫ ਖਾਣਾ ਫਲੋਰ ਵਿਖੇ ਐਨਡੀਪੀਐਸ ਹੈਕਟ ਦੇ 3 ਮਾਮਲੇ ਦਰਜ ਹਨ ਇਸ ਤੋਂ ਇਲਾਵਾ ਇਸ ਮਹਿਲਾ ਨੂੰ ਸਜ਼ਾ ਵੀ ਹੋ ਚੁੱਕੀ ਹੈ ਐਸਐਸਪੀ ਬਿਰਕ ਨੇ ਦੱਸਿਆ ਕਿ ਪਿੰਡ ਦੀ ਕਰੀਬ 8 ਮਰਲੇ ਜ਼ਮੀਨ ਤੇ ਇਸ ਵੱਲੋਂ ਕਬਜ਼ਾ ਕੀਤਾ ਹੋਇਆ ਸੀ ਅਤੇ ਇੱਕ ਕਮਰੇ ਦੀ ਉਸਾਰੀ ਵੀ ਕੀਤੀ ਗਈ ਸੀ ਉਨਾ ਦਸਿਆ ਕੇ ਉਪਰ ਕਮਰਾ ਪੰਚਾਇਤ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਕਮਰੇ ਦੇ ਨਾਲ ਨਜਾਇਜ਼ ਕਬਜ਼ੇ ਨੂੰ ਐਸਪੀ ਹੈੱਡ ਕੁਆਟਰ ਪਰਮਿੰਦਰ ਸਿੰਘ ਹੀਰ ਅਤੇ ਡੀਐਸਪੀ ਸਵਰਨ ਸਿੰਘ ਬਲਦੀ ਨਿਗਰਾਨੀ ਹੇਠ ਜਲੰਧਰ ਦਿਹਾਤੀ ਪੁਲਿਸ ਅਤੇ ਬीडीपीਓ ਫਿਲੋਰ ਦੀ ਅਗਵਾਈ ਵਿੱਚ ਹਟਵਾਇਆ ਗਿਆ ਹੈ ਉਨਾ ਦਸਿਆ ਕੇ ਪੰਚਾਇਤ ਵਿਭਾਗ ਦੀ ਸ਼ਿਕਾਇਤ ਤੇ ਇਹ ਕਾਰਵਾਈ ਕੀਤੀ ਗਈ ਹੈ ਸ਼੍ਰੀ ਵਿਰਤ ਨੇ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਤੇ ਹਿਤ ਪੰਜਾਬ ਸਰਕਾਰ ਦੀ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੀ ਵਚਨਬੱਧਤਾ ਦੁਹਰਾਉਂਦਿਆਂ ਕਿਹਾ ਕੀ ਜਲੰਧਰ ਦਿਹਾਤੀ ਪੁਲਿਸ ਵੱਲੋਂ ਨਸ਼ੇ ਦਾ کاروبار ਕਰਨ ਵਾਲਿਆਂ ਖਿਲਾਫ ਅਜੇਹੀਆਂ ਕਾਰਵਾਈਆਂ ਪਵਿੱਖ ਵਿੱਚ ਵੀ ਜਾਰੀ ਰਹਿਣਗੀਆਂ। ਉਹਨਾਂ ਜਨਤਾ ਨੂੰ ਅਪੀਲ ਕੀਤੀ ਕਿ ਨਸ਼ਿਆਂ ਨਾਲ ਸੰਬੰਧਿਤ ਕਿਸੇ ਵੀ ਗਤੀਵਿਧੀਆਂ ਦੀ ਜਾਣਕਾਰੀ WhatsApp ਨੰਬਰ 977910200 ਤੇ ਦਿੱਤੀ ਜਾਵੇ। ਉਹਨਾਂ ਕਿਹਾ ਕਿ ਸੂਚਨਾ ਦੇਣ ਵਾਲੇ ਦੀ ਪਛਾਣ ਗੁਪਤ ਰੱਖੀ ਜਾਵੇਗੀ। ਉਹਨਾਂ ਪਰੋਸਾ ਦਿਵਾਇਆ ਕਿ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀਆਂ ਖਿਲਾਫ ਤੁਰੰਤ ਅਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਐਸਪੀ ਹੈੱਡਕੁਆਰਟਰ ਪਰਮਿੰਦਰ ਸਿੰਘ ਹੀਰ ਨੇ ਦੱਸਿਆ ਕਿ ਗੈਰ ਕਾਨੂੰਨੀ ਤੌਰ ਤੇ ਉਹ ਸਾਰੇ ਕਮਰੇ ਨੂੰ ਪੰਚਾਇਤ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ ਹੈ ਜਿੱਥੇ ਵਿਭਾਗ ਵੱਲੋਂ ਨੌਜਵਾਨਾਂ ਲਈ ਜਿਮ ਬਣਾਇਆ ਜਾਵੇਗਾ ਪਿੰਡ ਗੰਨਾਂ ਦੀ ਪੰਚਾਇਤ ਨੇ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਖਿਲਾਫ ਕੀਤੀ ਜਾ ਰਹੀ ਕਾਰਵਾਈ ਦਾ ਸਵਾਗਤ ਕਰਦਿਆਂ ਕਿਹਾ ਕਿ ਪਿੰਡ ਵਿੱਚ ਜਿਮ ਦੀ ਸਹੂਲਤ ਮਿਲਣ ਨਾਲ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਲਈ ਉਤਸ਼ਾਹਿਤ ਹੋਣਗੇ ਕੇ ਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਪ੍ਰਭਾਲ ਦੀ ਖਾਸ ਰਿਪੋਰਟ ਸੁਖਪਾਲ ਜੀ ਕਿਹੜਾ ਪਿੰਡ ਆਪਣਾ ਗੰਨਾ ਪਿੰਡ ਜੀ ਜਿਹੜਾ ਅੱਜ ਯੁੱਧ ਨਸ਼ਾ ਦੇ ਬੁੱਧ ਤੁਹਾਡੇ ਪਿੰਡ ਵਿੱਚ ਕਾਰਵਾਈ ਹੋਈ ਆ ਇੱਕ ਪੰਚਾਇਤ ਦੀ ਪ੍ਰਾਪਰਟੀ ਤੁਹਾਡੇ ਹਾਲੇ ਕਿ ਕੀ ਕਹੇ ਸਰ ਕੀ ਕਹਾ ਤੁਹਾਡਾ ਤੇ ਬਹੁਤ ਵਧੀਆ ਪ੍ਰਾਲਾ ਜੀ ਪੰਜਾਬ ਸਰਕਾਰ ਦਾ ਜੀ ਅਸੀਂ ਧੰਨਵਾਦ ਕਰਦੇ ਹਾਂ ਐਸਐਸਓ ਸਾਹਿਬ ਦਾ ਡੀਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਡੀ ਸਾਨੂੰ ਪ੍ਰਾਪਰਟੀ ਵਾਪਸ ਦਿੱਤੀ ਆ ਇੱਥੇ ਅਸੀਂ ਬੱਚਿਆਂ ਲਈ ਜੀਮ ਚਾ ਕੁਝ ਬਣਾਵਾਂਗੇ ਜੀ ਠੀਕ ਆ ਕਿਹਦੇ ਅੰਡਰ ਸੀ ਸਰ ਪ੍ਰਾਪਰਟੀ ਆ ਉਹ ਇਹ ਸਾਡੇ ਪਿੰਡ ਦੀ ਇੱਕ ਦੀਸ਼ੋ ਸ਼ੀਜ਼ੀ ਉਹਦੇ ਅੰਡਰ ਸੀਗੀ ਜੀ ਜੀ ਇਹ ਉਹ ਨਸ਼ਾ ਨੁਸ਼ਾ ਦਾ ਕੰਮ ਕਰਦੀ ਕੀ ਕਰਦੀ ਪਹਿਲਾਂ ਕਰਦੀ ਸੀ ਜੀ ਇੱਥੇ ਰਹਿੰਦੀ ਨਹੀਂ ਹੁਣ ਓਕੇ ਉੱਥੇ ਕੇਸ ਹੈ ਜੀ 5-6 ਕੇਸ ਹੈਗੇ ਉੱਥੇ ਜੀ ਠੀਕ ਹੈ ਤੇ ਕਿੰਨੀ ਕੁ ਪ੍ਰਾਪਰਟੀ ਹੈਗੀ ਸਰ ਇਹ ਟੋਟਲ ਸਾਡੀ ਇਦਾਂ ਤਾਂ ਜੀ ਹੈਗੀ 1.5 ਕਨਾਲ ਜੀ 1.5 ਕਨਾਲ ਤੇ 7 ਕਨਾਲ ਅੱਜ 7 ਕਨਾਲ ਹੈਗੇ ਹੁਣ ਤੁਸੀਂ ਇੱਥੇ ਬੱਚਾ ਲਈ ਤੁਸੀਂ ਕਲੱਬ ਵਰਗਾ ਬਣਾ ਬਣਾਉਗੇ ਨਾ ਹਾਂਜੀ ਠੀਕ ਆ ਸਰ ਸੱਤੜੀ ਅੱਜ ਗੰਨਾਪਟ ਵਿਖੇ ਤੁਸੀਂ ਪ੍ਰਾਪਰਟੀ ਜਿਹੜੀ ਪੰਚਾਇਤ ਦੀ ਹੈਗੀ ਆ ਉਹ ਵੀ ਦਾਣ ਪੰਚਾਇਤ ਦੇਣ ਆਏ ਆ ਸਰ ਕਿਹਦੇ ਅੰਦਰ ਸੀ ਇਹ ਪ੍ਰਾਪਰਟੀ ਕਿਹਨੇ ਕਾਨੂੰਨ ਦਾ ਅਸਰ ਕਰਦੇ ਆ ਜੁਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਗਈ ਆ ਉਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਰਕ ਵੱਲੋਂ ਨਸ਼ਾ ਵਿਰੁੱਧ ਤੇ ਮਾੜੇ ਅੰਸਰਾਂ ਉੱਤੇ ਜਿਹੜੀ ਮਹਿਮ ਚਲਾਈ ਗਈ ਆ ਉਹਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਪਪੁਰ ਅਤੇ ਉਸਦੀ ਟੀਮ ਵੱਲੋਂ ਇੱਕ ਜਗ੍ਹਾ ਜਿਹੜੀ ਸੀ ਇਹ ਪੰਚਾਇਤ ਦੀ ਕੰਪਲੇਂਟ ਦੇ ਉੱਤੇ ਆ ਕਰੀਬ ਇਹ ਅਠਕ ਮਰਲੇ ਦੇ ਵਿੱਚ ਜਗ੍ਹਾ ਹੈਗੀ ਆ ਜਿਹਦੇ ਵਿੱਚ ਪੰਚਾਇਤ ਵੱਲੋਂ ਇੱਕ ਕਮਰਾ ਕੰਸਟਰਕਸ਼ਨ ਕੀਤਾ ਗਿਆ ਤੇ ਉਸ ਤੋਂ ਬਿਨਾ ਜਿਹੜੀ 6-7 ਮਰਲੇ ਜਗ੍ਹਾ ਸੀ ਇਸ ਐਡੀਸ਼ਨਲ ਜਿਹੜੀ ਸੀ ਐਡੀਸ਼ਨਲਾਂ ਦੀ ਸਮਗਲਰਾ ਜੇ ਇਹਨਾਂ ਇੱਥੇ ਕਬਜ਼ਾ ਕੀਤਾ ਹੋਇਆ ਸੀ ਇਸ ਦੀ ਜਿਹੜੀ ਐਡੀਸ਼ਨਲ ਜਗ੍ਹਾ ਹੈਗੀ ਆ ਉਹਦੇ ਉਹਨੂੰ ਅਸੀਂ ਅੱਜ ਡਿਮੋਲਿਸ਼ ਕਰ ਦਿੱਤਾ ਗਿਆ ਤੇ ਜਿਹੜਾ ਕਮਰਾ ਸੀ ਉਹ ਅਸੀਂ ਜਿਹੜਾ ਪੰਚਾਇਤ ਤੇ ਵੀਡੀਓ ਆਫਿਸ ਤੋਂ ਪੰਚਾਇਤ ਅਫਸਰ ਸਾਹਿਬ ਆਏ ਆ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਠੀਕ ਹੈ ਸਰ ਹੋਰ ਕਿੰਨੀ ਪ੍ਰਾਪਰਟੀ ਹੈ ਕਿ ਸਰ ਹੋਰ ਵੀ ਇੱਥੇ ਕਾਫੀ ਹੋਰੀਆਂ ਮੁਕਾਬਤਾਤਾਰ ਰਹਿ ਗਈਆਂ ਉਹਨਾਂ ਨੂੰ ਵੀ ਆ ਅਲਟੀਮੇਟ ਤੱਕ ਸਮਝਾ ਲਈ ਕਿੰਨੀ ਸਾਰੀ ਪ੍ਰਾਪਰਟੀ ਖਰਾਬ ਹੋ ਗਈ ਹੈ ਜਿਹੜੀ ਇਹ ਪੰਚਾਇਤ ਵੱਲੋਂ ਜਿਹੜੀ ਨਜਾਇਜ਼ ਕਾਰਜਕਾਰ ਹੈਗੇ ਨੇ ਉਹ ਵੀਡੀਓ ਆਫਿਸ ਵੱਲੋਂ ਜਾਂ ਡੀਡੀਪੀਓ ਸਭ ਵੱਲੋਂ ਜਿਹੜੇ ਹੁਕਮ ਕਾਮ ਆਉਣਗੇ ਉੱਥੇ ਉਹਨਾਂ ਦੀ ਪੁਲਿਸ ਮਦਦ ਕਰਕੇ ਤੇ ਜਿਹੜੀ ਨਜਾਇਜ਼ ਸਾਰੀ ਕਿਤੇ ਵੀ ਕੀਤੀ ਜयो ਉਹਦੇ ਵਿੱਚ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ ਪੰਚਾਇਤ ਦਾ ਸਰ ਇਸ ਲੇਡੀ ਤੇ ਕਿੰਨੇ ਕੋ ਪਰਚੇ ਸੀ ਇਹ ਲੇਡੀ ਜਿਹੜੀ ਸਮਗਲਰ ਹੈਗੀ ਤੇ ਤਿੰਨ ਐਫ ਆਈ ਆਰ ਲਾਜ਼ ਨੇ ਤੇ ਇਹ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਤਿੰਨਾਂ ਚੀਜ਼ ਨੂੰ ਸਜ਼ਾ ਹੋਈ ਆ ਕਿਸ ਤੋਂ ਲਗਾਇੀ ਹੋਰ ਵੀ ਕਿਤੇ ਪ੍ਰਾਪਰਟੀ ਲਈ ਹੋਏ ਨੇ ਨਸਿਆਂ ਦੇ ਪੈਸੇ ਨਾਲ ਕਿਹਦੇ ਬਾਰੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ ਇੱਥੇ ਲੋਕਲ ਨਹੀਂ ਹੈਗੀ ਹੋ ਸਕਦਾ ਇਹਦੀ ਆਊਟ ਡਿਸਟ੍ਰਿਕਟ ਕਿਤੇ ਹੋਵੇ ਪੂਰੀ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਸਰ ਇੱਕ ਹੋਰ ਨਵਾਂ ਕੰਮ ਕੀਤਾ ਅੱਜ ਫੋਰ ਪਲੱਸ ਲੈ ਕਿ ਜਿਹੜਾ ਬਣਿਆ ਬਨਾਇਆ ਰੂਮ ਹੈ ਜਿੱਥੇ ਯਾਨੀ ਕਿ ਹੁਣ ਅੱਜ ਫੋਰਸ ਖੋਲਿਆ ਜਾਏਗਾ ਬੱਚਿਆਂ ਦਾ ਜਿਮ ਵੀ ਸਾਹਿਬ ਜਿਹੜਾ ਤੁਸੀਂ ਅੱਜ ਜੋਧ ਨਸ਼ਿਆਂ ਦੇ ਵਿਰੁੱਧ ਦੇ ਤੁਸੀਂ ਅੱਜ ਇੱਥੇ ਕੰਨਾਪੜ ਵੇਖੇ ਕਾਰਵਾਈ ਕਰਨ ਆ ਰਹੇ ਆ ਆਏ ਆ ਗਿਆ ਸਰੇ ਇਹ ਪ੍ਰਾਪਰਟੀ ਗਵਰਨਮੈਂਟ ਦੀ ਹੈਗੀ ਆ ਤੇ ਕਾਬਸ ਕੌਨਸੀ ਸਰ ਹੈ ਜੀ ਚਦਿਸ਼ੋ ਨਾਮ ਦੀ ਹੋਰਤ ਸੀ ਜੀ ਕੋਸ਼ ਅਸੀਂ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੋਸ਼ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਆ ਜੀ ਕੋਸ਼ ਸਜੜਾ ਸਿਗਾ ਉਹ ਡਿਮੋਲਿਸ਼ ਕਰ ਰਹੇ ਆ ਜੀ ਪਰ ਇਹਦੇ ਪਰਚੇ ਕਿੰਨੇ ਕਰ ਹੈਗੇ ਆ ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਜੀ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ ਜੀ ਤੇ ਬੜਾ ਕਲੀਅਰ ਕਟ ਸਕਾਰਨੋਂ ਮੈਸੇਜ ਆਜੀ ਜੁਧ ਨਸ਼ੇ ਵਿਰੋਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ ਉਹਦੀ ਜੜ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼ ਕਿੰਨੀ ਪ੍ਰਾਪਰਟੀ ਕਿੰਨੀ ਸਾਰੀ ਕੋਟੋ ਇਹ ਪੰਚਾਇਤ ਦੀ ਪ੍ਰਾਪਰਟੀ ਆ ਜੀ ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਆ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ ਸਰ ਸਰ ਇੱਕ ਹੋਰ ਇੱਕ ਸਵਾਲ ਪਤਾ ਹੁੰਦਾ ਹੈਗਾ ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੋਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ ਇਹ ਸਾਰੀਆਂ ਹੀ ਜਾਂ ਆ ਸ਼ਾਮਲਟ ਤੇ ਬਣੀਆਂ ਆਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ ਚ ਬਣੀਆਂ ਹੋਈਆਂ ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ ਜਿਹੜਾ ਉਹ ਆ ਉਹ ਸਾਡੀਆਂ ਟੀਮਾਂ ਵਕ ਵਕ ਟੀਮਾਂ ਲੱਗੀਆਂ ਸਾਡੀਆਂ ਆਡੈਂਟੀਫਾਈ ਕਰ ਰਹੀਆਂ ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ ਚ ਕਾਰਵਾਈ ਬਣਦੀ ਹੋਊਗੀ ਉਹ 100% ਜ਼ਰੂਰ ਚੱਲਿਆਂਦੀ ਹੋਊਗੀ ਠੀਕ ਹੁਣ ਹਮਾਰ ਸਾਰੇ ਇਹ ਲੇਡੀਜ਼ ਗਿਫਤਾਰੇ ਕੀ ਆ ਜਾਂ ਕਿਧਾਂ ਗਈ ਦਾ ਨਹੀਂ ਹੁਣ ਇਹ ਐਸਪਿੰਡ ਚ ਤਾਂ ਨਹੀਂ ਰਹਿ ਰਹੀ ਹਾਲ ਦੀ ਜਿਹੜੇ ਤਿੰਨ ਪਰਚੇ ਦਰਜਾ ਉਹ ਚ ਇਹਨੂੰ ਕਨਵਿਕਸ਼ਨ ਹੋਈ ਆ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ